ਜਿਵੇਂ ਆਮ ਕਹਾਵਤ ਹੈ, ਜੇ ਕੋਈ ਕਿਸੇ ਨਾਲ ਵਿਤਕਰਾ ਕਰਦਾ ਹੋਵੇ ਤਾਂ ਉਹ ਕਹਿ ਦਿੰਦੇ ਨੇ, ਇੱਕ ਤੌੜੀ ਦੋ ਢਿੱਡ। ਇਸ ਕਰਕੇ ਜਦੋਂ ਦੇਵਤਿਆਂ ਨੇ ਤੇ ਰਾਖਸ਼ਾਂ ਨੇ ਸਮੁੰਦਰ ਰਿੜਕਿਆ ਸੀ, ਉਹਦੇ ਵਿੱਚ ਅੰਮ੍ਰਿਤ ਵੀ ਨਿਕਲਿਆ, ਜ਼ਹਿਰ ਵੀ ਨਿਕਲੀ, 14 ਰਤਨ ਨਿਕਲੇ। ਤੇ ਉਹ 14 ਰਤਨਾਂ ਦੇ ਵਿੱਚੋਂ ਦੇਵਤਿਆਂ ਨੇ ਕਿਹਾ ਵੀ ਜੇ ਰਾਖਸ਼ਾਂ ਨੇ ਅੰਮ੍ਰਿਤ ਪੀ ਲਿਆ, ਇਹ ਅਮਰ ਹੋ ਜਾਣਗੇ, ਸਾਡਾ ਰਾਜ ਭਾਗ ਖੋਹ ਲੈਣਗੇ। ਤੇ ਉਹਨਾਂ ਨੇ ਇੱਕ ਤੌੜੀ ਲੈ ਕੇ ਉਹਦੇ ਵਿਚਾਲੇ ਜਿਹੜੀ ਤੌੜੀ ਬਣਵਾਈ ਸੀ, ਇੱਕ ਤਾਂ ਤੌੜੀ ਸਾਬਤ ਬਣਾਈ ਜਾਂਦੀ ਹੈ, ਉਹਦੇ ਵਿਚਾਲੇ ਇੱਕ ਪਰਦਾ ਲਾ ਲਿਆ, ਮਤਲਬ ਕੰਧ ਵਾਂਗੂ। ਇੱਕ ਪਾਸੇ ਅੰਮ੍ਰਿਤ ਪਾ ਲਿਆ, ਇੱਕ ਪਾਸੇ ਸ਼ਰਾਬ ਪਾ ਲਈ। ਤੇ ਜਦੋਂ ਰਾਖਸ਼ਾਂ ਨੂੰ ਵਰਤਾਇਆ ਕਰਨ ਤਾਂ ਸ਼ਰਾਬ ਪਾ ਦਿਆ ਕਰਨ, ਜਦੋਂ ਦੇਵਤਿਆਂ ਨੂੰ ਪਾਇਆ ਕਰਨ ਅੰਮ੍ਰਿਤ ਪਾ ਦਿਆ ਕਰਨ, ਇੱਕੋ ਹੀ ਤੌੜੀ ਦੇ ਵਿੱਚੋਂ ਵਰਤਾਈ ਜਾਂਦੇ ਸੀ। ਇਸ ਕਰਕੇ ਉਹ ਕਹਾਵਤ ਬਣੀ ਹੈ, ਇੱਕ ਤੌੜੀ ਦੋ ਢਿੱਡ। ਜੇ ਕੋਈ ਕਿਸੇ ਨਾਲ ਵਿਤਕਰਾ ਕਰੇ, ਉਹਨੂੰ ਕਹਿ ਦਿੰਦੇ ਨੇ ਵੀ ਇੱਕ ਤੌੜੀ ਦੋ ਢਿੱਡ ਕਰਦੇ।